ਹਾਂਜੀ ਗੱਲ ਨੂੰ ਪੂਰਾ ਸੁਣ ਕੇ ਜਾਇਓ ਜੇ ਤੁਹਾਨੂੰ ਰੱਬ ਤੇ ਵਿਸ਼ਵਾਸ ਆ ਤਾਂ ਠੀਕ ਆ ਤੇ ਪਰ ਆਪਾਂ ਨੂੰ ਤਾਂ ਬਹੁਤ ਵਿਸ਼ਵਾਸ ਆ ਮੈਂ ਕਿ ਕਈ ਲੋਕ ਕਹਿ ਦਿੰਦੇ ਆ ਨਾ ਵੀ ਸਾਡੀ ਕੋਈ ਆਸ ਨਹੀਂ ਪੂਰੀ ਹੁੰਦੀ ਸਾਡੇ ਮਨ ਦੀ ਗੱਲ ਨਹੀਂ ਪੂਰੀ ਹੁੰਦੀ ਵੀ ਅਸੀਂ ਬਹੁਤ ਰੱਬ ਅੱਗੇ ਅਰਦਾਸਾਂ ਕਰਦੇ ਆ ਤੇ ਪਰ ਮੈਂ ਤਾਂ ਘਰੇ ਬਹਿ ਕੇ ਵੀ ਅਰਦਾਸ ਕਰਦੇ ਹਾਂ ਤਾਂ ਮੇਰੀ ਪਰਮਾਤਮਾ ਸੁਣ ਲੈਂਦਾ ਪਰ ਆਪਾਂ ਨੂੰ ਰੱਬ ਤੇ ਵਿਸ਼ਵਾਸ ਬਹੁਤ ਆ ਤੇ ਮੈਂ ਜਦੋਂ ਅਸੀਂ ਇੱਧਰ ਆਏ ਆਏ ਸੀਗੇ ਨਾ ਤੇ ਮੈਂ ਗੁਰਦੁਆਰੇ ਨਾ ਜਾਇਆ ਕਰਾਂ ਮੈਂ ਕਹਣਾ ਮੈਨੂੰ ਤਾਂ ਸੰਗ ਆਉਂਦੀ ਵੀ ਇੱਧਰ ਸਾਰੇ ਜ਼ਿਮੀਂਦਾਰਾਂ ਦੇ ਘਰ ਆ ਤੇ ਵੀ ਸਾਰੇ ਜ਼ਿਮੀਂਦਾਰ ਗੁਰਦੁਆਰੇ ਜਾਂਦਾਂ ਗਾ ਬੁੜੂਆਂ ਹਨਾ ਤੇ ਬੰਦੇ ਵੀ ਆਉਂਦੇ ਤੇ ਵੀ ਮੈਨੂੰ ਸ਼ਰਮ ਜੀ ਆਉਂਦੀ ਵੀ ਮੈਂ ਕਿਵੇਂ ਜਾ ਜਾਵਾਂ ਬਿਜਕ ਜੀ ਆਇਆ ਕਰੇ ਤੇ ਮੈਨੂੰ ਉਪਰਾਜਾ ਲੱਗਿਆ ਕਰੀ ਤੇ ਫੇਰ ਨਾ ਮੈਂ ਇੱਕ ਦਿਨ ਅਰਦਾਸ ਕੀਤੀ ਰੱਬ ਅੱਗੇ ਮੇਰਾ ਮਨ ਹੀ ਨਾ ਕਰਿਆ ਕਰ ਵੈਸੇ ਵਿੱਚੋਂ ਵੀ ਦਿਲ ਨ ਮੰਨਿਆ ਕਰ ਜਾਣ ਨੂੰ ਤੇ ਉਧਰ ਮੈਂ ਦਿੱਲੀ ਜਾਣਾ ਜਿੱਦੇ ਮੈਂ ਨਾ ਜਾਣਾ ਨਾ ਮੈਨੂੰ ਐ ਹੋਣਾ ਚੈਤਨੂ ਵੀ ਪਤਾ ਨਹੀਂ ਮੇਰਾ ਕੀ ਘਬਾਚ ਗਿਆ ਵੀ ਅੱਜ ਮੈਂ ਗਈ ਨਹੀਂ ਤੇ ਇੱਧਰ ਆ ਕੇ ਮੈਂ ਨਾ ਵੀ ਸ਼ਰਮਜੀ ਮਹਿਸੂਸ ਕਰਾਂ ਜਾਵਾਂ ਨਾ ਤੇ ਇੱਕ ਦਿਨ ਮੈਂ ਰੱਬ ਗਰਦਾਸ ਕੀਤੀ ਮੈਂ ਕਿ ਮਾਲਕਾ ਵੀ ਮੇਰਾ ਮਨ ਕਰਦਾ ਵਾ ਅੰਦਰੋਂ ਵੀ ਮੈਂ ਆਵਾਂ ਤੇ ਫੇਰ ਮੇਰਾ ਮਨ ਕਰਦਾ ਵੀ ਮੈਂ ਨਾ ਆਵਾਂ ਤੇ ਮੈਂ ਕਿ ਦੋ ਚਿੱਤਾਂ ਚਤ ਹੋ ਜਾਂਦਾ ਵੀ ਮੇਰਾ ਇੱਕ ਮਨ ਚਤ ਹੋ ਜਾਏ ਤੇ ਮੈਂ ਗੁਰੂ ਘਰ ਆਉਣਾ ਤੇ ਵੀ ਮੈਨੂੰ ਮਾਲਕਾ ਪਾਵਰ ਦੇ ਵੀ ਮੈਂ ਸਿੱਧਾ ਉੱਠਾ ਤੇ ਉੱਠ ਕੇ ਨਹਾ ਕੇ ਆ ਜਾ ਕਰਾਂ ਨਾਲ ਗੀਜਰ ਲੱਗਿਆ ਸੀ ਫੇਰ ਵੀ ਐ ਹੋਇਆ ਕਰੇ ਵੀ ਗੀਜਰ ਦੇ ਪਾਣੀ ਨਾਲ ਵੀ ਨਹਾਉਣ ਦੀ ਕੋਲ ਵੀ ਗੀਜਰ ਦਾ ਕਿਹੜਾ ਆਪਾਂ ਨੂੰ ਚੁੱਲ੍ਹੇ ਤੇ ਧਰਨਾ ਹੁੰਦਾ ਤੇ ਕਿੱਥੇ ਉਧਰ ਲੈ ਕਰੇ ਹੈ ਨਹੀਂ ਸੀਗਾ ਉਧਰ ਮੈਂ ਚੁੱਲ੍ਹੇ ਤੇ ਪਾਣੀ ਤੱਤਾ ਕਰਕੇ ਨਹਾਇਆ ਕਰ ਤੇ ਚਲੋ ਵਾਹਿਗੁਰੂ ਨੇ ਮੇਰੀ ਇਹੋ ਜੀ ਸੁਣੀ ਤੇ ਮੈਂ ਸਵੇਰ ਨੂੰ ਗੁਰਦੁਆਰੇ ਗਈ ਤੇ ਉਦੋਂ ਮੋੜਾ ਪੈ ਇੱਕ ਨਹੀਂ ਨਹਾਗਾ ਪਾਇਆ ਕਿਤੇ ਕੀ ਕਹਿਣਾ ਜੇ ਨਾ ਜਾਇਆ ਜਾਵੇ ਤੇ ਨਹੀਂ ਮੈਂ ਡੇਲੀ ਰੁਟੀਨ ਚ ਗੁਰਦੁਆਰੇ ਜਾਂਦੀ ਤੇ ਰਾਤ ਮੈਂ ਅਰਦਾਸ ਕੀਤੀ ਰੱਬ ਅੱਗੇ ਮੈਂ ਕਹਾ ਵਾਹਿਗੁਰੂ ਸੱਚੇ ਵੀ ਮੈਂ ਜਦੋਂ 5 ਵਜੇ ਆਲਰਮ ਵੱਜਦਾ ਤੇ ਮੈਂ ਫੇਰ ਬੰਦ ਕਰਕੇ ਆਲਰਮ ਸੌਂ ਜਾਂਦੀ ਆ ਤੇ ਵੀ ਮੈਨੂੰ ਹਿੰਮਤ ਬਖਸ਼ ਵੀ ਮੈਂ ਉੱਠਾਂ ਤੇ ਉੱਠ ਕੇ ਇਸ਼ਨਾਨ ਕਰਕੇ ਤੇ ਮੈਂ ਆਪ ਜੀ ਦੀ ਹਜ਼ੂਰੀ ਚ 5:30 ਵਜੇ ਨੂੰ ਆ ਜਾ ਕਰਾਂ ਤੇ ਅੱਜ 5 ਵਜੇ ਜਦੋਂ ਆਲਰਮ ਵੱਜਿਆ ਨਾ ਫੋਨ ਦਾ ਤੇ ਮੈਂ ਦੜਾ ਦੜ ਉੱਠੀ ਤੇ ਓਟਕੇ ਦਾਬਦਾ ਮੈਂ ਕੱਪੜੇ ਚੱਕੇ ਨਾਤੀ ਨਾ ਕੇ ਮੈਂ ਗੁਰਦਾਰੇ ਗਈ ਆ ਕੇ ਮੈਂ ਬਹੁਕਰ ਮਾਰੀ ਚਾਹ ਬਣਾਈ ਰੋਟੀ ਪਾਣੀ ਬਣਾਇਆ ਤੇ ਵਧੀਆ ਸੁੱਖ ਸ਼ਾਂਤੀ ਨਾ ਸੋਹਣਾ ਦਿਨ ਅੰਗਿਆ ਚਲੋ ਦਿਨ ਤਾਂ ਅੱਗੇ ਵੀ ਵਧੀਆ ਲੰਘਦਾ ਵਾਹਿਗੁਰੂ ਦੀ ਕਿਰਪਾ ਨਾਲ ਤੇ ਪਰ ਮਨ ਸਾਰਾ ਦਿਨ ਵਧੀਆ ਰਿਆ ਤੇ ਨਹੀਂ ਅੱਗੇ ਕਦੇ ਉੱਥੇ ਡੈਗ ਕਦੇ ਉੱਥੇ ਡੈਗ ਆਏ ਜੇ ਹੋਰ ਹੀ ਹੋਈ ਜਾਊਗਾ ਤੇ ਵੀ ਪਰ ਸੱਚੇ ਦੇ ਲੋ ਜੋ ਵੀ ਆਪਾਂ ਮੰਗਦੇ ਨਾ ਰੱਬ ਦੇ ਘਰੇ ਤੇ ਆਪਣਾ ਮਨ ਮਤਲਬ ਕਿ ਵਾਹਿਗੁਰੂ ਆਪਾਂ ਨੂੰ ਦਿੰਦਾ ਹੈ ਤੇ ਸੱਚੇ ਹਿਰਦੇ ਨਾਲ ਅੱਖਾਂ ਬੰਦ ਕਰਕੇ ਨਾ ਕੇ ਸੱਚੇ ਹਿਰਦੇ ਨਾਲ ਬੈਠਿਆ ਕਰੋ ਜੇ ਕੁਝ ਮੰਗਣਾ ਹੁੰਦਾ ਤਾਂ ਵਾਹਿਗੁਰੂ ਸੁਣਦਾ ਪਰ ਮੇਰੇ ਨਾਲ ਤਾਂ ਪ੍ਰਮਾਤਮਾ ਨੇ ਬਹੁਤ ਸੁਣਿਆ ਮੈਂ ਕਹਿੰਦੀ ਜਿਵੇਂ ਮੈਨੂੰ ਰੱਬ ਨੇ ਮੇਰੀ ਬਾਹ ਫੜੀ ਆ ਨਾ ਮੈਨੂੰ ਵਾਹਿਗੁਰੂ ਨੇ ਗਰੀਬੀ ਚੋਂ ਵੀ ਕੱਢਿਆ ਤੇ ਮੈਨੂੰ ਪ੍ਰਮਾਤਮਾ ਨੇ ਘਰ-ਬਾਰ ਵਾਲੀ ਵੀ ਕੀਤਾ ਤੇ ਮੈਨੂੰ ਦੋ ਪੁੱਤ ਵੀ ਦਿੱਤੇ ਸਾਰਾ ਕੁਝ ਸਮੇਂ-ਸਮੇਂ ਦੇ ਨਾਲ ਜਿਹੜੀ-ਜਿਹੜੀ ਚੀਜ਼ ਦੀ ਲੋੜ ਸੀ ਜ਼ਰੂਰਤ ਸੀ ਸਾਰੀ ਦਿੱਤੀ ਤੇ ਪ੍ਰਮਾਤਮਾ ਸਭ ਦੀ ਸੁਣੇ ਠੀਕ ਆ ਤੇ ਆਪਾਂ ਵਾਹਿਗੁਰੂ ਅੱਗੇ ਹੀ ਅਰਦਾਸ ਕਰਦੇ ਪਰ ਆਪਾਂ ਕਿਸੇ ਦਾ ਮਾੜਾ ਨਹੀਂ ਸੋਚਦੇ ਨਾ ਆਪਾਂ ਛੇਤੀ ਕੀਤੇ ਕਿਸੇ ਨੂੰ ਮਾੜਾ ਬੋਲਦੇ ਜੇ ਮੂਲੋਂ ਹੀ ਕੋਈ ਸਿਰ ਚੜੇ ਤਾਂ ਅੱਕ ਕੇ ਭਰਾਂ ਦੋਹ ਗੱਲਾਂ ਦਾ ਇੱਕ ਵਾਰੀ ਤਿੰਨਾਂ ਦਾ ਜਵਾਬ ਦੇ ਦੇਗੇ ਨਹੀਂ ਤਾਂ ਨਹੀਂ ਛੇਤੀ ਕੀਤੇ ਕਿਸੇ ਨੂੰ ਕੋ ਸਾਹਦੇ ਤੇ ਜਿਆਦਾਤਰ ਤਾਂ ਹਰ ਗੱਲ ਮੈਂ ਤਾਂ ਰੱਬ ਤੇ ਸਿਰ ਦੇਣੀ ਹੁੰਦੀ ਆ ਵੀ ਬਸ ਤੇਰੇ ਹੱਥ ਟੋਹਰਾ ਤੂੰ ਜਾਣ ਤੇ ਤੇਰਾ ਕੰਮ ਜਾਣੇ ਬਸ ਜਦੋਂ ਤੁਸੀਂ ਇੰਨੀ ਗੱਲ ਕਹਿਤੀ ਨਾ ਉਦੋਂ ਤੁਸੀਂ ਮੰਨ ਕੇ ਚੱਲੋ ਵੀ ਆ ਰੱਬ ਦਾ ਨਾਮ ਜਿੱਤ ਲਿਆ